ਕਿਸਾਨ ਭਾਵੇਂ ਪੰਜਾਬ ਦੇ ਹੋਣ ਜਾਂ ਹਰਿਆਣਾ ਸਣੇ ਕਿਸੇ ਹੋਰ ਸੂਬੇ ਦੇ, ਇਨ੍ਹਾਂ ਦੀਆਂ ਮੰਗਾਂ ਅਤੇ ਪਰੇਸ਼ਾਨੀਆਂ ਤਕਰੀਬਨ ਇੱਕੋ ਜਿਹੀਆਂ ਹਨ। ਦੇਸ਼ ਵਿਕਾਸ ਕਰ ਰਿਹਾ ਹੈ ਅਤੇ ਆਲਮੀ ਪੱਧਰ ਉੱਤੇ ਆਪਣੀ ਮੌਜੂਦਗੀ ਦਰਜ ਕਰਨ ਲਈ ਹਰ ਉਹ ਢੰਗ-ਤਰੀਕੇ ਵਰਤ ਰਿਹਾ ਹੈ ਜਿਸ ਨਾਲ ਦੁਨੀਆ ਦੇ ਨਕਸ਼ੇ ਉੱਤੇ ਇਸ ਦੀ ਪਛਾਣ ਹੋਰ ਗੂੜ੍ਹੀ ਹੋ ਸਕੇ। ਜਦੋਂ ਅਸੀਂ ਵਿਕਾਸ ਕਰਦੇ ਹਾਂ ਤਾਂ ਕਈ ਚੀਜ਼ਾਂ ਦੀ ਤਿਲਾਂਜਲੀ ਵੀ ਦੇਣੀ ਪੈਂਦੀ ਹੈ। ਦੇਸ਼ ਦੇ ਐਕਸਪ੍ਰੈੱਸ ਹਾਈਵੇਅ, ਕੌਮੀ ਸ਼ਾਹ ਰਾਹ ਅਤੇ ਭਾਰਤ ਮਾਲਾ ਵਰਗੇ ਪ੍ਰੋਜੈਕਟ ਵੀ ਚਰਚਾ ਵਿੱਚ ਹਨ। ਜਦੋਂ ਜ਼ਮੀਨਾਂ ਦੀ ਗੱਲ ਆਉਂਦੀ ਹੈ ਤਾਂ ਸਰਕਾਰਾਂ ਦਾ ਵਿਰੋਧ ਵੀ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਪ੍ਰੋਜੈਕਟ ਕਾਰਨ ਲਗਾਤਾਰ ਕਿਸਾਨ ਅਤੇ ਸਰਕਾਰਾਂ ਆਹਮੋ-ਸਾਹਮਣੇ ਹਨ। ਇਸ ਪ੍ਰੋਜੈਕਟ ਲਈ ਜ਼ਮੀਨਾਂ ਉੱਤੇ ਮੁਆਵਜ਼ਾ ਰਾਸ਼ੀ ਤੈਅ ਸਰਕਾਰੀ ਨਿਯਮਾਂ ਤੋਂ ਜਦੋਂ ਉਲਟ ਮਿਲਦੀ ਹੈ ਤਾਂ ਕਿਸਾਨ ਸਰਕਾਰ ਦਾ ਵਿਰੋਧ ਕਰਦੇ ਹਨ। ਇਸ ਦੇ ਨਾਲ ਹੀ ਉਨ੍ਹਾਂ ਦੀ ਦਿਨ-ਰਾਤ ਇੱਕ ਕਰਕੇ ਪਾਲੀ ਫਸਲ ਵੀ ਕਈ ਵਾਰ ਨੁਕਸਾਨੀ ਜਾਂਦੀ ਹੈ। ਕੁੱਲ ਮਿਲਾ ਕੇ ਕਿਸਾਨਾਂ ਨੂੰ ਕਈ ਤਰ੍ਹਾਂ ਦੇ ਨੁਕਸਾਨ ਝੱਲਣੇ ਪੈਂਦੇ ਹਨ। ਸਰਕਾਰ ਵਧ ਰਹੀ ਆਬਾਦੀ ਕਾਰਨ ਸੜਕਾਂ ਉੱਤੇ ਦੁੱਗਣੀ ਤੋਂ ਚੌਗੁਣੀ ਹੋ ਰਹੀ ਆਵਾਜਾਈ ਨੂੰ ਧਿਆਨ ਵਿੱਚ ਰੱਖ ਕੇ ਹਾਈਵੇਅ ਬਣਾ ਰਹੀ ਹੈ। ਇਸ ਦੇ ਨਾਲ-ਨਾਲ ਲੋਕਾਂ ਦੀ ਸਹੂਲਤ ਲਈ ਬਣਾਏ ਜਾ ਰਹੇ ਲੰਬੇ-ਲੰਬੇ ਪੁਲ ਵੀ ਇਨ੍ਹਾਂ ਖੇਤਾਂ ਨੂੰ ਖਾ ਰਹੇ ਹਨ। ਅਸਲ ਵਿੱਚ ਦਿੱਲੀ ਤੋਂ ਜੰਮੂ ਦੇ ਕਟੜਾ ਤੱਕ ਲਗਭਗ 600 ਕਿਲੋਮੀਟਰ ਲੰਬਾ ਐਕਸਪ੍ਰੈੱਸ ਵੇ ਬਣਾਇਆ ਜਾ ਰਿਹਾ ਹੈ। ਇਹ ਦਿੱਲੀ ਲਾਗੇ ਬਹਾਦਰਗੜ੍ਹ ਤੋਂ ਸ਼ੁਰੂ ਕਰਕੇ ਹਰਿਆਣਾ ਵਿੱਚੋਂ ਲੰਘਾਇਆ ਜਾ ਰਿਹਾ ਹੈ ਅਤੇ ਇਸ ਤੋਂ ਬਾਅਦ ਸੰਗਰੂਰ, ਪਟਿਆਲਾ, ਲੁਧਿਆਣਾ, ਜਲੰਧਰ, ਪਠਾਨਕੋਟ ਨੂੰ ਜੋੜਨ ਤੋਂ ਬਾਅਦ ਅੱਗੇ ਜੰਮੂ ਵਿੱਚ ਦਾਖਲ ਹੋਵੇਗਾ। ਇਸ ਦੇ ਨਾਲ ਹੀ ਇਹ ਐਕਸਪ੍ਰੈੱਸ ਵੇ ਅੰਮ੍ਰਿਤਸਰ ਨੂੰ ਵੀ ਜੋੜ ਰਿਹਾ ਹੈ।
ਇਸ ਨਾਲ ਲੋਕਾਂ ਨੂੰ ਆਪਣੀ ਮੰਜ਼ਿਲ ਉੱਤੇ ਪੁੱਜਣ ਵਿੱਚ ਕਈ ਘੰਟਿਆਂ ਦੀ ਰਾਹਤ ਵੀ ਮਿਲਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਡੰਡੀ। ਕੇਂਦਰ ਸਰਕਾਰ ਦੀ ਤਾਜ਼ਾ ਯੋਜਨਾ ਮੁਤਾਬਕ ਹੋਰ ਵੀ ਕਈ ਹਾਈਵੇਜ਼ ਨੂੰ ਮਨਜ਼ੂਰੀ ਮਿਲੀ ਹੈ ਡੰਡੀ। ਇਸ ਅਨੁਸਾਰ ਹਰਿਆਣਾ ਅਤੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਵਿੱਚ ਤਿੰਨ ਹੋਰ ਨਵੇਂ ਹਾਈਵੇਅ ਯੋਜਨਾ ਅਧੀਨ ਹਨ ਡੰਡੀ। ਇਹ ਵੀ ਭਾਰਤ ਮਾਲਾ ਪ੍ਰੋਜੈਕਟ ਦਾ ਹੀ ਹਿੱਸਾ ਹਨ ਡੰਡੀ। ਇਹ ਹਾਈਵੇਅ ਪਾਣੀਪਤ ਤੋਂ ਡੱਬਵਾਲੀ, ਹਿਸਾਰ ਤੋਂ ਰੇਵਾੜੀ ਅਤੇ ਅੰਬਾਲਾ ਤੋਂ ਦਿੱਲੀ ਦਰਮਿਆਨ ਬਣ ਰਹੇ ਹਨ ਡੰਡੀ। ਨਵੀਂ ਦਿੱਲੀ ਤੋਂ ਅੰਬਾਲਾ ਤੱਕ ਨਵਾਂ ਹਾਈਵੇਅ ਵੀ ਬਣ ਰਿਹਾ ਹੈ ਡੰਡੀ। ਇਸ ਦੇ ਨਾਲ ਹੀ ਦਿੱਲੀ ਤੋਂ ਅੰਮ੍ਰਿਤਸਰ ਤੱਕ ਬੁਲਟ ਟ੍ਰੇਨ ਲਈ ਕੇਂਦਰ ਨੇ ਪੰਜਾਬ ਅਤੇ ਹਰਿਆਣਾ ਦੇ ਲਗਭਗ 321 ਪਿੰਡਾਂ ਤੋਂ ਜ਼ਮੀਨ ਐਕੁਆਇਰ ਕਰਨ ਦੀ ਯੋਜਨਾ ਵੀ ਘੜ ਲਈ ਹੈ ਡੰਡੀ। ਸਰਕਾਰ ਦਾ ਦਾਅਵਾ ਹੈ ਕਿ ਇਸ ਲਈ ਕਿਸਾਨਾਂ ਨੂੰ ਕੁਲੈਕਟਰ ਰੇਟ ਦਾ 5 ਗੁਣਾ ਭੁਗਤਾਨ ਕੀਤਾ ਜਾਵੇਗਾ ਡੰਡੀ। ਬਠਿੰਡਾ ਅਤੇ ਹੋਰ ਇਲਾਕਿਆਂ ਦੇ ਕਿਸਾਨਾਂ ਨੇ ਇੱਥੋਂ ਤੱਕ ਕਿਹਾ ਹੈ ਕਿ ਉਨ੍ਹਾਂ ਦੀਆਂ ਜ਼ਮੀਨਾਂ ਨੂੰ ਭਾਰਤਮਾਲਾ ਦੀ ਆੜ ਵਿੱਚ ਮਣਕਾ-ਮਣਕਾ ਕਰ ਦਿੱਤਾ ਗਿਆ ਹੈ ਡੰਡੀ।